ਆ ਬਜ਼ੁਰਗਾਂ ਨੂੰ ਬਿਠਾ ਦਿਓ।
ਆ ਮੇਰੀ ਜ਼ਮੀਨ ਹੈ, ਇਹਦੇ ਤੇ ਧੱਕੇ ਨਾਲ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦਾ, ਧੱਕਾ ਕਰਕੇ ਬੈਠਾ। ਮੇਰੀ ਇੱਥੋਂ ਆਹ ਸਾਈਡ ਨੂੰ ਕਰਕੇ ਐਂਡ ਸਾਰੇ ਪਿੱਛੇ ਧੱਕੇ ਦੇ।
ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਗੁਰਮੇਜ ਸਿੰਘ।
ਅੱਛਾ, ਇਹ ਜਗ੍ਹਾ ਤੁਹਾਡੀ ਹੈਗੀ?
ਹਾਂ, ਮੇਰੀ ਆਪਣੀ ਹੈ ਜੀ, personal ਜਗ੍ਹਾ।
ਤੁਸੀਂ ਕਦੋਂ ਬਾਹਰ ਗਏ, ਉਸ ਤੋਂ ਬਾਅਦ ਸਾਰਾ ਕੀ ਮਾਹੌਲ ਹੋਇਆ, ਕਿਵੇਂ ਕੌਣ ਕਬਜ਼ਾ ਕਰ ਰਿਹਾ ਤੁਹਾਡੀ ਜਗ੍ਹਾ ਦੇ ਉੱਤੇ, ਉਹ ਥੋੜਾ ਦੱਸ ਦਿਓ ਤੁਸੀਂ।
ਮੈਂ 2006 ਦੇ ਵਿੱਚ ਅਮਰੀਕਾ ਚਲਾ ਗਿਆ ਸੀ। ਉਦੋਂ ਪਹਿਲਾਂ ਮੇਰਾ ਲੜਕਾ ਇੱਥੇ ਖੇਤੀ ਕਰਦਾ ਸੀ। ਉਦੋਂ ਬਾਅਦ ਖੇਤੀ ਕਰਨ ਤੋਂ ਬਾਅਦ ਉਹਨਾਂ ਦੇ ਪੇਪਰ ਉੱਥੇ ਅਪਲਾਈ ਕੀਤੇ ਸੀਗੇ। ਉਹ ਉੱਥੇ ਅਮਰੀਕਾ ਵਿੱਚ ਉਹਨਾਂ ਨੂੰ ਸੱਦ ਲਿਆ। ਸੱਦਣ ਤੋਂ ਬਾਅਦ ਇਹਨਾਂ ਦੇ ਨਾਲ ਇੱਕ ਬੰਦਾ ਕੰਮ ਕਰਦਾ ਸੀ, ਜਿਸ ਬੰਦੇ ਨੂੰ ਇਹ ਜ਼ਮੀਨ ਠੇਕੇ ਤੇ ਦੇ ਗਿਆ। ਦੇਣ ਤੋਂ ਬਾਅਦ ਮੈਂ 2 ਸਾਲਾਂ ਬਾਅਦ ਇੱਥੇ ਵਾਪਸ ਆਇਆ। ਆਉਣ ਤੋਂ ਬਾਅਦ ਮੈਂ ਉਹਨਾਂ ਹਿਸਾਬ ਕਿਤਾਬ ਕੀਤਾ। ਉਹਦੇ ਵੱਲ 2 ਲੱਖ ਰੁਪਈਆ ਬਣਦਾ ਸੀ। ਕੁਛ ਉਹਨੇ ਮੇਰੇ ਘਰ ਦਾ ਕੰਮ ਕੀਤਾ ਸੀਗਾ, ਜਿਸ ਕਰਕੇ ਉਹ ਪੈਸੇ ਮੈਂ ਸਾਰੇ ਉਹਨੂੰ ਛੱਡ ਕੇ, ਜੇ 1,70,000 ਰੁਪਈਆ ਉਹਦਾ ਮੇਰੇ ਵੱਲ ਲੇਬਰ ਦਾ ਤੇ ਮਟੀਰੀਅਲ ਦਾ ਲੱਗਦਾ ਸੀ, ਬਾਕੀ 30,000 ਰੁਪਈਆ ਬਣਦਾ ਸੀ। ਮੈਂ ਸੋਚਿਆ ਵੀ ਬੰਦਾ ਗਰੀਬ ਆ, ਚੱਲ ਛੱਡ ਤੂੰ, ਇਹ ਵੀ 30,000 ਤੈਨੂੰ ਛੱਡਿਆ, ਕਿਹੜੀ ਗੱਲ। ਫਿਰ ਇਹ ਮੈਨੂੰ ਉੱਥੇ ਅਮਰੀਕਾ ਬੈਠਿਆਂ ਤੇ ਕਹਿਣ ਲੱਗਾ ਵੀ ਮੇਰੇ ਮੁੰਡੇ ਨੇ ਇੱਕ ਗਲਤੀ ਕੀਤੀ ਆ, ਉਹ ਗਲਤੀ ਕਰਕੇ ਮੇਰਾ ਨੁਕਸਾਨ ਹੋ ਗਿਆ, ਵੀ ਮੇਰੀ ਕੁਛ ਹੈਲਪ ਕਰ ਦੇ, ਹੈਲਪ ਕਰ ਦਿਓ, ਵੀ ਮੈਨੂੰ ਕੁਛ ਪੈਸੇ ਥੋੜੇ ਬਹੁਤੇ ਭੇਜ ਦਿਓ, ਵੀ ਥੋੜਾ ਬਹੁਤਾ ਕੰਮ ਵਿੱਚ ਰਹਿੰਦਾ ਜਾਂ ਕਿੱਦਾਂ ਰਹਿੰਦਾ ਹੈਂ। ਮੈਨੂੰ ਕਹਿੰਦਾ ਕਿੰਨੇ ਕੁ, ਮੈਂ ਕਿਹਾ ਕਿੰਨੇ ਕੁ ਪੈਸੇ ਭੇਜਦਾ? ਕਹਿੰਦਾ ਥੋੜੇ ਜਿਹੇ, ਚਲੋ 50,000 ਭੇਜ ਦਿਓ। ਮੈਂ ਇਹਨੂੰ 50,000 ਰੁਪਈਆ ਇਹਦੇ ਬੈਂਕ ਅਕਾਊਂਟ ਦੇ ਵਿੱਚ, ਮਨੀਗ੍ਰਾਮ ਦੇ ਵਿੱਚ, ਇਹਨਾਂ ਦੇ ਬੈਂਕ ਅਕਾਊਂਟ ਦੇ ਵਿੱਚ ਪੈਸਾ ਮੈਂ ਟ੍ਰਾਂਸਫਰ ਕਰ ਦਿੱਤਾ। ਉਦੋਂ ਬਾਅਦ ਸਾਰਾ ਹਿਸਾਬ ਕਰਨ ਤੋਂ ਬਾਅਦ ਮੈਂ ਫਿਰ ਕਿਹਾ, ਹੁਣ ਕਿਹਾ ਚਲੋ ਬਾਕੀ ਹਿਸਾਬ ਤਾਂ ਹੋ ਗਿਆ, 50,000 ਰੁਪਏ ਤੇਰੇ ਬਦਲਾ। ਮੈਨੂੰ ਕਹਿਣ ਲੱਗਾ ਹਾਂਜੀ ਵੱਧ ਆ। ਮੈਂ ਕਦੋਂ ਦਊਂਗਾ? ਕਹਿੰਦਾ ਮੈਂ ਕਰ ਦਊਂਗਾ, ਅੱਜ ਕਰ ਦਊਂਗਾ। ਕਰਨ ਤੋਂ ਬਾਅਦ ਜਦੋਂ ਅਖੀਰ ਜਾਣਾ, ਮੈਂ ਪੁੱਛਿਆ ਵੀ ਪੈਸੇ, ਕਹਿੰਦਾ ਮੈਂ ਉਹਨਾਂ ਤੋਂ ਲੈਣੇ ਆ, ਮੇਰੇ ਮੁੰਡਿਆਂ ਤੋਂ, ਮੈਂ ਉਹਨਾਂ ਤੋਂ ਲੈਣੇ, ਉਹਨਾਂ ਤੋਂ ਲੈ ਕੇ ਦੇ ਦੂੰਗਾ। ਪਿੰਡ ਦੀ ਪੰਚਾਇਤ ਦੇ ਵਿੱਚ ਬੰਦੇ ਆ, ਹਾਂ ਵੀ ਮੈਂ ਜਦੋਂ ਮੈਨੂੰ ਪੈਸੇ ਆਉਣਗੇ ਮੈਂ ਇਹਨਾਂ ਕੋਲ ਜਮ੍ਹਾਂ ਕਰਾਊਂ ਨਾ, ਪੈਸੇ ਜਮ੍ਹਾਂ ਕਰਾ ਕੇ ਗਿਆ। ਜ਼ਮੀਨ ਦਾ ਉਹਨੂੰ ਕਹਿ ਕੇ ਗਿਆ ਵੀ ਜ਼ਮੀਨ ਤੂੰ ਖਾਲੀ ਕਰ ਦੀ, ਜ਼ਮੀਨ ਮੈਂ ਤਾਂ ਬਿਲਕੁਲ ਨਹੀਂ। ਜ਼ਮੀਨ ਮੈਂ ਆਪਣੇ ਭਤੀਜੇ ਨੂੰ ਦੇ ਕੇ ਗਿਆ ਸੀ, ਪਰਮਜੀਤ ਸਿੰਘ, ਸਨ of Darshan Singh. ਇਹ ਉਹ ਦੇ ਕੇ ਗਿਆ, ਉਹਦੇ ਨਾਲ ਮੇਰੀ ਗੱਲਬਾਤ ਹੋਈ 1,20,000 ਦੀ। 60,000 ਰੁਪਈਆ ਉਹਨੇ ਮੈਨੂੰ ਕੈਸ਼ ਦੇ ਦਿੱਤਾ।
ਦੇਣ ਤੋਂ ਬਾਅਦ ਮੁੜ ਕੇ ਜਦੋਂ ਉਹਨਾਂ ਵਾਅਦਾ ਕਰ ਲਿਆ ਵੀ ਮੈਂ ਅਪ੍ਰੈਲ ਤੋਂ ਬਾਅਦ ਜ਼ਮੀਨ ਖਾਲੀ ਕਰ ਦੂੰਗਾ। ਖਾਲੀ ਕਰਨ ਤੋਂ ਜਦ ਖਾਲੀ ਨਾ ਕੀਤੀ ਇਹਨੇ, ਮੁੜ ਕੇ ਜਿਹੜਾ ਇਹ ਬੰਦਾ ਸੀ, ਇਸ ਬੰਦੇ ਨੇ ਮੇਰੇ ਪੋਤੇ ਨੂੰ ਉੱਥੋਂ ਟੈਲੀਫੋਨ ਕਰਕੇ ਸੱਦ ਲਿਆ। ਸੱਦਣ ਤੋਂ ਬਾਅਦ ਇਹਨੇ ਫਿਰ ਜ਼ਮੀਨ ਨਹੀਂ ਖਾਲੀ ਕੀਤੀ। ਜ਼ਮੀਨ ਮੇਰੀ ਉਸੇ ਹਿਸਾਬ ਨਾਲ ਇਹਨੇ ਵਾਹ ਲਈ। ਵਾਹ ਕੇ ਤੇ ਇਸ ਵੇਲੇ ਬੈਠਾ ਆ ਆਪਣੇ ਪਸ਼ੂ। ਮੈਂ ਹੁਣ ਜਦੋਂ ਆਇਆ, ਆ ਕੇ ਦੂਸਰੇ ਦਿਨ ਹੀ ਮੈਂ ਇਹਨੂੰ ਕਿਹਾ ਸੀਗਾ ਵੀ ਜੋ ਤੂੰ ਮੇਰੇ ਨਾਲ ਵਾਅਦਾ ਕੀਤਾ ਹੈਗਾ ਵੀ ਤੂੰ ਅੱਜ ਮੇਰੇ ਜਿਹੜੇ ਪਸ਼ੂ ਇੱਥੇ ਖੋਲ ਤੇ ਖਾਲੀ ਕਰ ਦੇ। ਇਹਨੇ ਖੋਲਣ ਤੋਂ ਨਾ ਕਰ ਦਿੱਤੀ।
ਤੇ ਹੁਣ ਇਹ ਕੀ ਕਹਿ ਰਹੇ ਨੇ
ਹੁਣ ਇਹ ਸਿਰਫ ਇਹਨੂੰ ਅੱਜ ਪੰਚਾਇਤ ਮੈਂ ਸੱਦਿਆ ਸੀਗਾ, ਇਹਨੇ ਆਉਣ ਤੋਂ ਨਾ ਕਰ ਦਿੱਤੀ ਵੀ ਮੈਂ ਨਹੀਂ ਆ ਸਕਦਾ, ਮੇਰੀ ਘਰ ਵਾਲੀ ਬਿਮਾਰ ਆ। ਹਾਲਾਂਕਿ ਰਾਤ ਇਹਨੂੰ ਸੁਨੇਹਾ ਭੇਜਿਆ ਸੀ ਵੀ ਤੇ ਬੰਦੇ ਉੱਥੇ ਇਕੱਠੇ ਹੋਣੇ ਆ, ਤੂੰ ਉੱਥੇ ਆ ਜਾਈਂ। ਮੈਂ ਕਹਿੰਦਾ ਆਉਂਗਾ ਜ਼ਰੂਰ। ਹੁਣ ਸਵੇਰੇ ਕਹਿਣ ਲੱਗਾ ਮੇਰੀ ਘਰ ਵਾਲੀ ਬਿਮਾਰ ਹੋ ਗਈ ਆ, ਮੈਂ ਹਸਪੀਟਲ ਜਾਣਾ ਤੇ ਫਲਾਨਾ ਕਰਕੇ ਇੱਥੇ ਆਉਣਾ ਜਾਣਾ। ਉਹਦੀ ਫੈਮਿਲੀ ਬਾਕੀ ਇੱਥੇ ਆ ਸਾਰੀ। ਸਾਰੀ ਉੱਥੇ ਆ। ਇੱਥੇ ਆ ਕੇ ਹੁਣ ਬੰਦਿਆਂ ਦੇ ਸਾਹਮਣੇ, ਦੂਜਿਆਂ ਦੇ ਸਾਹਮਣੇ ਗੱਲਾਂ ਬਾਤਾਂ ਕੀਤੀਆਂ ਲੈਣ ਲਈ ਵੀ ਹੈਂ। ਅਸੀਂ ਕਿਹਾ ਵੀ ਜੋ ਬਿਮਾਰ ਬਿਮਾਰ ਹੈ ਉਹ ਆ, ਇਹਦਾ ਫਾਦਰ ਹੈਗਾ। ਉਹ ਕਹਿਣ ਲੱਗੇ ਵੀ ਉਹਦਾ ਫਾਦਰ ਵੀ, ਉਹਦੇ ਸੈੱਲ ਘੱਟ ਗਿਆ ਜੀ ਫਲਾਨਾ ਕਰਕੇ। ਹਾਂ, ਬਸ ਆ ਇਹਨਾਂ ਦਾ ਆ ਗੱਲ ਇਹ ਕਹਿਣ ਦੇ, ਹੋਰ ਨਹੀਂ।
ਕੀ ਨਾਮ ਹੈਗਾ ਇਹ ਜਿਨ੍ਹਾਂ ਨੇ ਜਗ੍ਹਾ ਦੇ ਉੱਤੇ ਜਿਹੜਾ ਹੈਗਾ ਇਹ ਪਸ਼ੂ ਬੰਨੇ?
ਉਹਦਾ ਨਾਂ ਜਸਵੰਤ ਸਿੰਘ ਸਨ of Darshan Singh, ਵਾਸੀ ਟਾਹਲੀ ਬਾਲਮੀਕ।
ਅੱਛਾ, ਇਹ ਤੁਹਾਡੀ ਜਗ੍ਹਾ ਨੂੰ ਕਦੋਂ ਤੋਂ ਵਾਹ ਰਹੇ ਨੇ?
ਇਹ ਮੇਰੀ ਜਗ੍ਹਾ ਨੂੰ ਇਹਨੂੰ ਤਕਰੀਬਨ ਵੈਸੇ 4 ਸਾਲ ਹੋ ਗਏ ਜੀ।
4 ਸਾਲ।
2 ਸਾਲ ਮੇਰੇ ਮੁੰਡੇ ਬੈਠੇ ਰਹੇ, ਉਦੋਂ ਵੀ ਇਹ ਵਾਹੁੰਦਾ ਸੀ। ਉਹਨਾਂ ਨੇ ਇਹਨੂੰ ਦਿੱਤੀ ਸੀ। ਮੈਨੂੰ ਜਾ ਕੇ ਕਹਿਣ ਲੱਗੇ ਵੀ ਅਸੀਂ ਜ਼ਮੀਨ ਦਾ ਸਾਰਾ ਹਿਸਾਬ ਕਿਤਾਬ ਉਹਨਾਂ ਕਰ ਆਏ ਆ, ਹੁਣ ਜਿਹੜਾ ਅਗਲਾ ਟਾਈਮ ਆਊਗਾ ਤੁਸੀਂ ਉਹਨਾਂ ਦਾ ਹਿਸਾਬ ਕਿਤਾਬ ਕਰ ਲਿਓ। ਮੈਂ ਆ ਕੇ ਹੁਣ ਜਦੋਂ ਆਇਆ, 2 ਸਾਲ ਬਾਅਦ ਇਹ ਆਇਆ, ਉਹਨਾਂ ਦੇ ਗਿਆਂ ਤੋਂ ਬਾਅਦ ਮੈਂ 2 ਸਾਲ ਬਾਅਦ ਇੱਥੇ ਮੈਂ ਇਹਨਾਂ ਦਾ ਹਿਸਾਬ ਕਿਤਾਬ ਕਰਕੇ ਤੇ ਆ ਕੇ ਇੱਥੇ ਇਹਨਾਂ ਕੀਤਾ ਤੇ ਇਹਨੇ ਮੈਨੂੰ ਮੁੜ ਕੇ ਰਿਜ਼ਲਟ ਆ ਦਿੱਤਾ।
ਪੈਸੇ
ਤੁਸੀਂ ਪੁਲਿਸ 'ਚ ਕੰਪਲੇਂਟ ਕੀਤੀ ਇਸ ਬਾਰੇ?
ਹਾਂਜੀ।
ਪੁਲਿਸ?
ਹਾਂ, ਪੁਲਿਸ ਕੰਪਲੇਂਟ ਕੀਤੀ ਆ।
ਜੀ।
ਪੁਲਿਸ ਕੰਪਲੇਂਟ ਜਿਹੜੀ ਕੀਤੀ ਅਸੀਂ ਇੱਥੋਂ ਅਮਰੀਕਾ ਤੋਂ ਕੀਤੀ ਹੈ, ਜਦ ਇਹਨਾਂ ਨੇ ਮੇਰੇ ਜਿੰਦੇ ਤੋੜੇ ਆ।
ਕਾਪੀ ਹੈਗੀ ਹੈ ਜੀ ਤੁਹਾਡੇ ਕੋਲ?
ਹਾਂਜੀ।
ਕਾਪੀ ਹੈਗੀ ਹੈ?
ਹਾਂ, ਮੇਰੇ ਕੋਲ ਕਾਪੀ ਵੀ ਹੈਗੀ, ਮੇਰੇ ਕੋਲ ਕਾਪੀ ਵੀ ਹੈਗੀ ਆ। ਅਸੀਂ ਉਹ ਆਪਣੇ ਸੀਐਮ ਨੂੰ ਐਪਲੀਕੇਸ਼ਨ ਭੇਜੀ ਆ, ਉੱਥੋਂ ਮਾਰਕ ਹੋ ਕੇ ਅਲੱਗ-ਅਲੱਗ ਹੋ ਕੇ ਇਸ ਵੇਲੇ ਆਪਣੇ ਸ਼ੰਕਰ ਚੌਂਕੀ ਦੇ ਵਿੱਚ ਪਈ ਆ। ਐਸਐਚਓ ਦੇ ਜਿਸ ਦਿਨ ਆਏ ਆ, ਅਗਲੇ ਦਿਨ ਹੀ ਸ਼ਾਮ ਨੂੰ ਇੱਥੇ ਪਹੁੰਚਦੇ ਆ 31 ਤਰੀਕ ਨੂੰ, ਪਹਿਲੀ ਤਰੀਕ ਨੂੰ ਐਤਵਾਰ ਵਾਲੇ ਦਿਨ ਚੌਂਕੀ ਜਾਂਦੇ ਆ, ਐਸਐਚਓ ਕੋਲ ਗੱਲ ਕਰਦੇ ਆ। ਪਹਿਲਾਂ ਮੇਰਾ ਭਤੀਜਾ ਗਿਆ ਸੀ, ਇਹਨੂੰ ਹੀ ਪਾਵਰ ਅਟਾਰਨੀ ਵੀ ਦਿੱਤੀ ਸੀ ਵੀ ਤੈਨੇ ਮੇਰੇ ਘਰ ਦੀ ਰਾਖੀ ਕਰਨੀ ਤਾਂ ਜ਼ਮੀਨ ਸੰਭਾਉਣੀ ਆ। ਉਹਨੇ ਜਾ ਕੇ ਪੁੱਛਿਆ ਵੀ ਤੁਹਾਡੇ ਕੋਲ ਇਦਾਂ ਇਦਾਂ ਕਰਕੇ ਆ, ਕਹਿੰਦਾ ਆਈ ਆ। ਫਿਰ ਕਹਿੰਦਾ ਕੀ ਕਰਨਾ? ਕਹਿੰਦਾ ਅਸੀਂ ਹਜੇ ਕਰ ਨਹੀਂ ਸਕਦੇ, ਕਾਰਨ ਇਹ ਕਿ ਨਹੀਂ ਵੀ ਤੂੰ ਹਜੇ ਤੇਰੇ ਕੋਲ ਪਾਵਰ ਅਟਾਰਨੀ ਆ, ਹੈ ਅਸਲੀ ਬੰਦਾ ਥੋੜੀ ਇੱਥੇ ਆ। ਫਿਰ ਅਸੀਂ ਜਾ ਕੇ ਕਿਹਾ ਵੀ ਉਹ ਕਹਿਣ ਲੱਗਾ ਵੀ ਇਹ ਅਸਲੀ ਬੰਦਾ ਆ ਗਿਆ ਆ। ਹੈਂ, ਮੈਂ ਉੱਥੇ ਗੱਲ ਕੀਤੀ, ਫਿਰ ਮੈਨੂੰ ਇਹ ਕਹਿਣ ਲੱਗਾ ਵੀ ਕੋਈ ਨਹੀਂ, ਅਸੀਂ ਇੱਕ ਦੋ ਦਿਨਾਂ ਵਿੱਚ ਕਰ ਦਾਂਗੇ, ਕਰਦੇ ਅਸੀਂ ਵੇਟ ਕਰ ਰਹੇ, ਹਜੇ ਤਾਈਂ ਕੋਈ ਪੁਲਿਸ ਦਾ ਬੰਦਾ ਇੱਥੇ ਨਹੀਂ ਆਇਆ।
ਕੋਈ ਕਾਰਵਾਈ ਨਹੀਂ ਹੋਈ?
ਕੋਈ ਕਾਰਵਾਈ।
ਸੁਰਿੰਦਰਪਾਲ ਸ਼ਰਮਾ, ਸਾਬਕਾ ਸਰਪੰਚ ਟਾਹਲੀ, ਉਹ ਮੇਰਾ ਕਲਾਸ ਫੈਲੋ ਆ।
ਅੱਛਾ, ਇਹਨਾਂ ਦੀ ਜਗ੍ਹਾ ਦੇ ਉੱਤੇ
ਤੇ ਆਪਣੀ ਜਗ੍ਹਾ ਇਹਨਾਂ ਦੀ। ਇਹਦਾ ਮੁੰਡਾ ਪਹਿਲਾਂ ਵਾਹੁੰਦਾ ਸੀ, ਉਹਨੇ ਉਹਨੂੰ ਵਾਹੁਣ ਨੂੰ ਦੇਤੀ ਜਸਵੰਤ ਨੂੰ, ਤੇ ਉਹ ਮੈਂਬਰ ਪੰਚਾਇਤ ਵੀ ਆ।
ਕੀ ਨਾਮ ਜੀ ਤੁਹਾਡਾ?
ਗੁਰਚੇਤਨ ਸਿੰਘ।
ਅੱਛਾ, ਇਹਨਾਂ ਦੀ ਜਗ੍ਹਾ?
ਸਾਬਕਾ ਮੈਂਬਰ ਪੰਚਾਇਤ।
ਅੱਛਾ।
ਇਹਨਾਂ ਦੀ ਜਗ੍ਹਾ ਆ।
ਕਿੰਨੇ ਚਿਰ ਤੋਂ ਤੁਸੀਂ ਮਤਲਬ ਜਾਣਦੇ ਹੋ ਕਿ ਕੀ ਮਾਮਲਾ ਕੀ ਹੈ, ਦੱਸ ਦਿਓ।
ਅਸੀਂ ਬਹੁਤ ਚਿਰ ਪਹਿਲਾਂ ਤੋਂ ਜਾਣਦੇ ਹਾਂ, ਬਚਪਨ ਤੋਂ ਜਾਣਦੇ ਹਾਂ ਅਸੀਂ। ਸਾਡੇ ਵਿੱਚੋਂ ਆ, ਸਾਡੇ ਸਰੀਕੇ ਚੋਂ ਆ, ਸਾਡੇ ਪਰਿਵਾਰਕ ਆ ਮੈਂਬਰ ਆ ਤੇ ਇਹਨਾਂ ਦੀ ਜਗ੍ਹਾ ਆ, ਇਹ ਖੁਦ ਮਾਲਕ ਆ।
ਅੱਛਾ, ਇਹ ਮਾਲਕ ਹੋਣ ਦੇ ਬਾਵਜੂਦ ਵੀ ਇਹਨਾਂ ਨੂੰ ਆਪਣੀ ਜਗ੍ਹਾ ਦੇ ਲਈ ਹੁਣ ਮਤਲਬ ਇਸ ਤਰੀਕੇ ਦੇ ਜਦੋਜਹਿਦ ਕਰਨੀ ਪੈ ਰਹੀ ਹੈ। ਤੁਸੀਂ ਪੰਚਾਇਤ ਦੇ ਵਿੱਚ ਵੀ ਬੁਲਾਇਆ ਸੀਗਾ ਬੰਦੇ ਨੂੰ, ਉਹ ਬੰਦਾ ਸੁਣ ਕਿਉਂ ਨਹੀਂ ਰਿਹਾ? ਕੀ ਕਾਰਨ ਕੀ ਬਣ ਰਹੇ ਨੇ?
ਕਾਰਨ ਤਾਂ ਉਹਦਾ ਉਹ ਦੱਸ ਸਕਦਾ। ਦੇਖੋ, ਕਾਰਨ ਬਾਰੇ ਅਸੀਂ ਨਹੀਂ ਕਹਿ ਸਕਦੇ, ਪਰ ਉਹਦਾ ਹੱਕ ਜਿਹੜਾ ਬਣਦਾ ਸੀ, ਉਹ ਕਣਕ ਵੱਢ ਕੇ ਤੇ ਉਹਨੂੰ ਛੱਡਣੀ ਚਾਹੀਦੀ ਸੀ।
ਪਰ ਉਹ ਛੱਡ
ਜੋ ਹੱਕ ਸੀ, ਉਹਨੂੰ ਛੱਡੀ ਨਹੀਂ। ਹੁਣ ਉਹਦੇ ਬਾਰੇ ਉਹ ਦੱਸ ਸਕਦਾ ਵੀ ਕਿਉਂ ਨਹੀਂ ਛੱਡੀ।
ਪੰਚਾਇਤ ਦੇ ਵਿੱਚ ਬਹਿ ਕੇ ਫੈਸਲਾ ਹੋ
ਪੰਚਾਇਤ 'ਚ ਬਹਿ ਕੇ ਫੈਸਲਾ ਹੋਇਆ ਸੀ, ਉਦੋਂ ਮੰਨਿਆ ਸੀ ਵੀ ਮੈਂ ਛੱਡੂੰਗਾ, ਪਰ ਅੱਜ ਨਹੀਂ ਛੱਡੀ ਤੇ ਅੱਜ ਦੁਬਾਰੇ ਇਹਨਾਂ ਨੂੰ ਇਸ ਚੀਜ਼ ਦੇ ਲਈ ਆਉਣਾ ਪਿਆ।
ਠੀਕ।
ਜਿਹੜਾ ਅੱਜ ਦੇਖਿਆ ਸੀ ਕਿ NRI ਦੀ ਜਗ੍ਹਾ ਤੇ ਤੁਹਾਡੇ ਪਿੰਡ 'ਚ ਕਬਜ਼ਾ ਹੋਇਆ, ਤੇ ਕਿੰਨਾ ਕੁ ਤੁਸੀਂ ਉਹਨਾਂ ਦਾ ਸਾਥ ਦਿੱਤਾ ਜਾਂ ਕੀ ਕਹਾਣੀ ਹੈ, ਹੈ ਕੀ ਕਹਾਣੀ?
ਅਸੀਂ ਜੀ NRI master ਜੋ ਗੁਰਮੀਤ ਸਿੰਘ ਜੀ ਹੈ ਜੀ।
ਹਾਂਜੀ।
ਤੁਹਾਨੂੰ ਵੀ ਪਤਾ ਵੀ ਪੜ੍ਹਿਆ ਲਿਖਿਆ ਵਿਅਕਤੀ ਜਿਹੜਾ, ਉਹ ਟੀਚਰ ਹੁੰਦਾ ਜੀ।
ਹਾਂਜੀ।
ਤੇ ਪਿਛਲੇ 25-30 ਸਾਲ ਤੋਂ ਬਾਹਰ ਰਹਿੰਦਾ ਜਿੱਦਾਂ।
ਹਾਂਜੀ।
ਤੇ ਇਹ ਜੋ ਵੀ ਆਹ ਕਬਜ਼ਾ ਕਰਨ ਵਾਲਾ ਵਿਅਕਤੀ ਆ।
ਹਾਂਜੀ, ਕੀ ਨਾਮ ਹੈ ਜੀ ਉਹਨਾਂ ਦਾ?
ਉਹ ਜਸਵੰਤ ਸਿੰਘ ਹੈ ਜੀ ਉਹਦਾ ਨਾਂ। ਤਾਂ
ਦੱਸਿਆ ਜਾ ਰਿਹਾ ਤੁਹਾਡੀ ਪੰਚਾਇਤ ਦਾ ਮੈਂਬਰ ਆ।
ਪੰਚਾਇਤ ਦਾ ਮੈਂਬਰ ਜ਼ਰੂਰ ਹੈ ਜੀ, ਲੇਕਿਨ ਜੋ ਲੋਕਤੰਤਰ ਦੀ ਮੈਂ ਸਮਝਦਾ ਕਿ ਉਹਨੂੰ ਕੋਈ ਜਾਣਕਾਰੀ ਨਹੀਂ।
ਜੇ ਪੰਚਾਇਤ ਹੀ ਇਹ ਕੰਮ ਕਰੇਗੀ ਤਾਂ ਕਿੱਦਾਂ ਚੱਲੇਗਾ? ਪੰਚਾਇਤ ਦੇ ਮੈਂਬਰ ਇਦਾਂ ਦੇ ਕੰਮ ਕਰਨਗੇ ਤਾਂ ਬਾਕੀ ਕਿੱਦਾਂ ਪਬਲਿਕ ਸੁਰੱਖਿਅਤ ਰਹੇਗੀ?
ਇਹ ਤਾਂ ਬਹੁਤ ਜੀ ਇੱਕ ਨਿੰਦਣਯੋਗ ਘਟਨਾ ਆ।
ਤੇ ਤੁਹਾਡੀ ਪੰਚਾਇਤ ਨੇ ਕਿਉਂ ਨਹੀਂ ਉਹਨਾਂ ਨੂੰ ਉਹ ਦਿਵਾਉਣ ਦੀ ਕੋਸ਼ਿਸ਼ ਕੀਤੀ ਇਨਸਾਫ?
ਮਾਸਟਰ ਜੀ ਹੁਣਾਂ ਨੇ ਰਿਪੋਰਟ ਜਿਹੜੀ ਦਿੱਤੀ ਸੀ, ਦਰਖਾਸਤ ਜਿਹੜੀ ਥਾਣੇ ਜੀ।
ਹਾਂਜੀ।
ਤੇ ਕੱਲ੍ਹ ਹੀ ਮੇਰੇ ਧਿਆਨ 'ਚ ਇਹ ਗੱਲ ਆਈ ਆ।
ਜੀ।
ਤੇ ਅਸੀਂ ਜੀ ਹਮਦਰਦ ਆ ਨਾ ਮਾਸਟਰ ਜੀ ਹੁਣਾਂ ਨਾਲ।
ਹਾਂਜੀ।
ਲੇਕਿਨ ਜਦੋਂ ਬਾਹਰ ਆਏ ਆ ਜੀ ਵਿਦੇਸ਼ ਤੋਂ।
ਕਦੋਂ ਆਏ ਜੀ?
ਕੱਲ੍ਹ ਹੀ ਆਏ ਜੀ, ਪਰਸੋਂ।
ਠੀਕ ਹੈ ਜੀ।
ਤੇ ਵਿਦੇਸ਼ ਤੋਂ ਆਉਣ ਉਪਰੰਤ, ਹਾਂਜੀ, ਬਿਲਕੁਲ ਦਵਾਵਾਂਗੇ ਜੀ।
ਤੇ ਹੁਣ ਤੁਸੀਂ ਇਨਸਾਫ ਦਵਾਓਗੇ ਉਹਨਾਂ ਨੂੰ? ਤੇ ਇਹਨਾਂ ਦੀ ਜਗ੍ਹਾ ਦਾ ਕੀ ਆ? ਉਹ ਕਹਿੰਦੇ ਕਿ ਅਸੀਂ ਜਗ੍ਹਾ ਦਾ ਕਿੱਦਾਂ ਕਰੋਗੇ ਤੁਸੀਂ ਇਹਨਾਂ ਦੀ?
ਇਹਨਾਂ ਦੀ ਜਗ੍ਹਾ ਦਾ ਇਦਾਂ ਜੀ, ਜਦ NRI ਬਾਹਰੋਂ ਆਇਆ, ਆਪਣੇ ਘਰੇ ਲਿਆ ਕੇ ਉਹਨੇ ਆਪਣਾ ਟੈਚੀ ਕੇਸ ਰੱਖਣਾ।
ਹਾਂਜੀ। ਹਾਂਜੀ।
ਜਦ ਉਹ ਕੋਲ ਵਿਚਾਰੇ ਕੋਲ ਘਰ ਹੀ ਹਾਂਜੀ।
ਜਿਹੜਾ ਖੂਹ ਤੇ ਜਗ੍ਹਾ ਹੈ, ਉਹਦੀ ਗੱਲ ਕਰੀਏ ਆਪਾਂ। ਉਹਦਾ ਕਿੱਦਾਂ ਦਵਾਓਗੇ, ਜਿੱਥੇ ਉਹਨੇ ਆਪਣੇ ਮਵੇਸ਼ੀ ਬੰਨ੍ਹੇ ਹੋਏ ਆ?
ਜਿਹੜਾ ਖੂਹ ਵਾਲਾ ਜੀ, ਉੱਥੇ ਆਪਣੇ ਇਹਨਾਂ ਦੇ ਭਤੀਜੇ ਖੜੇ ਆ, ਪਰਮਜੀਤ ਸਿੰਘ ਜੀ, ਆਓ ਪਰਮਜੀਤ ਸਿੰਘ ਇੱਧਰ। ਇਹਨਾਂ ਦੇ ਭਤੀਜੇ ਆ ਮਾਸਟਰ ਜੀ ਦੇ, ਪਰਮਜੀਤ ਸਿੰਘ ਜੀ।
ਹਾਂਜੀ।
ਮਾਸਟਰ ਜੀ ਜਦ ਜਾਣ ਲੱਗੇ ਜ਼ਮੀਨ ਦੇ ਕੇ ਗਏ, ਇਹਨੂੰ ਦੇ ਕੇ ਗਏ ਸੀ ਠੇਕੇ ਤੇ।
ਅੱਛਾ, ਇਹਨਾਂ ਨੂੰ?
ਭਤੀਜੇ ਨੂੰ, ਸਗਾ ਭਤੀਜਾ ਜੀ ਇਹ ਮਾਸਟਰ ਜੀ ਦਾ। ਲੇਕਿਨ ਉਸ ਮੈਂਬਰ ਪੰਚਾਇਤ ਨੂੰ ਇਦਾਂ ਨਹੀਂ ਕਰਨੀ ਚਾਹੀਦੀ ਸੀ।
ਹਾਂਜੀ।
ਜਾਂ ਤਾਂ ਉਹਦੇ ਕੋਲ ਕੋਈ ਪਟਾ ਹੋਵੇ, ਮੰਨਦੇ ਆ ਵੀ ਪਟਾ ਹੋਇਆ, ਜ਼ਮੀਨ ਵਾਹ ਲਈ ਉਹਨੇ।
ਤੇ ਉਹਨੇ ਕਿੱਦਾਂ ਕਬਜ਼ਾ ਕੀਤਾ ਜਦੋਂ ਜਗ੍ਹਾ ਇਹਨਾਂ ਕੋਲ ਸੀ?
ਉਹ ਜੀ ਇਹਨਾਂ ਦੇ ਪਰਿਵਾਰ ਦੇ ਵਿੱਚ ਫਸਾਦ ਪਾ ਕੇ ਕਰੀ ਫਿਰਦਾ ਸਭ ਕੁਛ। ਮਾਸਟਰ ਦਾ ਤਾਂ ਰਿਸ਼ਤਾ ਚੱਲ ਆਪਣੇ ਪੁੱਤ ਨਾਲ ਖੂਨ ਦਾ ਰਿਸ਼ਤਾ, ਆਪਣੇ ਪੋਤਿਆਂ ਨਾਲ ਖੂਨ ਦਾ ਰਿਸ਼ਤਾ ਉਹਦਾ ਜੀ।
ਜੀ।
ਉਹ ਤਾਂ ਕਦੇ ਵੀ ਇੱਕ ਇਕੱਠੇ ਹੋ ਸਕਦੇ ਆ, ਬਾਬਾ ਪੋਤਾ ਜਾਂ ਹਾਂਜੀ।
ਮਤਲਬ ਕਦੋਂ ਤੱਕ ਖਾਲੀ ਕਰਾ ਦੋਗੇ ਤੁਸੀਂ ਹੁਣ? ਦੇਖੋ, ਪੰਚਾਇਤ ਜਿਹੜੀ ਹੁੰਦੀ, ਸਰਪੰਚ ਹੁੰਦਾ ਇੱਕ ਜੱਜ ਜਿੰਨੀ ਪਾਵਰ ਰੱਖਦਾ, ਤੇ ਤੁਸੀਂ ਵੀ ਤਾਂ ਖਾਲੀ ਕਰਾ ਸਕਦੇ ਹੋ, ਫੈਸਲਾ ਤਾਂ ਤੁਸੀਂ ਵੀ ਕਰਾ ਸਕਦੇ ਹੋ।
ਹਾਂਜੀ, ਕਰਾਵਾਂਗੇ ਜ਼ਰੂਰ ਜੀ, ਲੇਕਿਨ ਉਹ ਤੋਂ ਨਾ ਕਿ ਹੁਣ ਉਹਨੂੰ ਮੈਸੇਜ ਭੇਜਿਆ ਸੀ ਚੌਕੀਦਾਰ ਦੇ ਕੋਲ।
ਹਾਂਜੀ।
ਤੇ ਉਹ ਕਿਤੇ ਇੱਥੋਂ ਬਾਹਰ ਆ ਪਿੰਡੋਂ ਜੀ, ਇੱਥੇ ਪਿੰਡ 'ਚ ਹੈ ਨਹੀਂਗਾ ਜੀ ਉਹ।
ਤੇ ਕੱਲ ਤੱਕ ਇਹਨਾਂ ਨੂੰ ਇਹਨਾਂ ਦੀ ਜਗ੍ਹਾ ਹੋ ਜੂਗੀ ਹਵਾਲੇ?
ਹਾਂ, ਇਹਨਾਂ ਦਾ ਜਿਹੜਾ ਉਹ ਜੀ ਇਹਨਾਂ ਨੂੰ ਦਵਾਵਾਂਗੇ।
ਠੀਕ ਹੈ ਜੀ।
ਹਾਂਜੀ, ਤੇ ਇਦਾਂ ਜੀ ਆਪਣੇ ਇਹਦਾ ਜਿਹੜਾ ਰਹਿਣ ਦਾ ਸਥਾਨ ਆ, ਉੱਤੇ ਵੀ ਇਹਨੂੰ ਬਿਠਾ ਲਾਂਗੇ ਮਾਸਟਰ ਜੀ ਉਹਨਾਂ ਨੂੰ।